ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਸ਼੍ਰੋਮਣੀ ਦਲ ਕਦੇ ਥੱਲੇ ਆਇਆ ਹੀ ਨਹੀਂ। ਇਹ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਆਪਣੇ ਨਗਰ ਦੀਆਂ ਚੋਣਾਂ ਹੁੰਦੀਆਂ ਨੇ। ਇਹ ਕਿਸੇ ਪਾਰਟੀ ਨਾਲ ਨਹੀਂ ਲੋਕ ਬੰਨੇ ਹੁੰਦੇ। ਇਹ ਆਪਸ ਵਿੱਚ ਭਾਈਚਾਰਾ ਹੈ, ਭਾਈਚਾਰਾ ਬਣਾ ਕੇ ਰੱਖਦੇ ਨੇ। ਔਰ ਤਕਰੀਬਨ ਤਕਰੀਬਨ ਇਹ ਸਾਰੇ ਪੰਥਕ ਨੇ, ਸੌ ਪਰਸੈਂਟ ਪੰਥਕ ਨੇ। ਜਿਹੜੇ ਬਣਨਗੇ, ਗੁਰੂ ਮਹਾਰਾਜ ਦੀ ਕਿਰਪਾ ਨਾਲ ਪੰਥ ਵਾਲੇ ਬਣਨਗੇ। ਉਹ ਢਾਹ ਦੀ ਸਜ਼ਾ ਹੀ ਭੁਗਤ ਰਹੇ ਹਾਂ ਅਸੀਂ, ਪਰ ਗੁਰੂ ਨੇ ਬਖਸ਼ਿਸ਼ ਕਰਨੀ, ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ। ਇਹ ਜਦੋਂ ਗੁਰੂ ਘਰ ਦੇ ਵਿੱਚ ਆ ਗਏ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਗਏ, ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਗਏ, ਫਿਰ ਸਾਰਾ ਕੁਝ ਠੀਕ ਹੋ ਜੂ। ਦੇਖੋ, ਉਹ ਸਪਸ਼ਟੀਕਰਨ ਤੋਂ ਬਾਅਦ ਜਥੇਦਾਰ ਸਾਹਿਬ ਨੇ ਦੇਖਣਾ ਹੈ ਵੀ ਕੀ ਕਰਨਾ ਹੈ, ਕਿਵੇਂ ਕਰਨਾ ਹੈ। ਇਹ ਉਹਨਾਂ ਦੇ ਕਹਿਣ ਦੇ ਮੁਤਾਬਕ ਸਾਰਾ ਕੁਝ, ਫਿਰ ਉਹ ਤੋਂ ਬਾਅਦ ਹੀ ਰਿਜ਼ਲਟ ਆਉਣਾ ਹੈ। ਬਣਨਗੇ, ਮੈਜੋਰਟੀ ਸ਼੍ਰੋਮਣੀ ਅਕਾਲੀ ਦਲ ਦੇ ਬਣਨਗੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਖਾਸ ਤੌਰ ਉੱਤੇ ਗੱਲਬਾਤ ਕਰਾਂਗੇ। Surjit Singh Rakhra ਜੋ ਹੈਗੇ ਨੇ, ਉਹ ਅ, ਸਾਡੇ ਨਾਲ ਇਸ ਵਕਤ ਮੌਜੂਦ ਹੈਗੇ ਨੇ ਤੇ ਉਹਨਾਂ ਉਹਨਾਂ ਤੋਂ ਜਾਣ ਲੈਂਦੇ ਆ ਕਿ ਪੰਚਾਇਤੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਕਿਰਦਾਰ ਰਹੇਗਾ, ਕਿੱਥੋਂ ਤੱਕ, ਕਿਉਂਕਿ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਉੱਤੇ ਸਾਰੇ ਮੰਤਰੀ ਮੰਡਲ ਇੱਥੇ ਜੋ ਪੇਸ਼ ਹੋਇਆ ਹੈ, ਜੋ ਤਾਂ ਪੇਸ਼ ਹੋਣ ਤੋਂ ਬਾਅਦ ਹੁਣ ਕਿੰਨਾ ਕੁ ਗ੍ਰਾਫ ਵਧੂਗਾ ਜਾਂ ਘਟੂਗਾ, ਤੇ ਸਾਡੇ ਨਾਲ ਰਖੜਾ ਸਾਹਿਬ ਮੌਜੂਦ ਨੇ। ਤਾਂ ਰਖੜਾ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਪੰਚਾਇਤੀ ਚੋਣਾਂ ਆ ਚੁੱਕੀਆਂ ਨੇ, ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਕੀ ਗ੍ਰਾਫ ਸਮਝਦੇ ਜੇ ਕਿ ਕਿੱਥੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਸਟੈਂਡ ਕਰਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਸ਼੍ਰੋਮਣੀ ਦਲ ਕਦੇ ਥੱਲੇ ਆਇਆ ਹੀ ਨਹੀਂ। ਇਹ ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਆਪਣੇ ਨਗਰ ਦੀਆਂ ਚੋਣਾਂ ਹੁੰਦੀਆਂ ਨੇ। ਇਹ ਕਿਸੇ ਪਾਰਟੀ ਨਾਲ ਨਹੀਂ ਲੋਕ ਬੰਨੇ ਹੁੰਦੇ। ਇਹ ਆਪਸ ਵਿੱਚ ਭਾਈਚਾਰਾ ਹੈ, ਭਾਈਚਾਰਾ ਬਣਾ ਕੇ ਰੱਖਦੇ ਨੇ। ਔਰ ਤਕਰੀਬਨ ਤਕਰੀਬਨ ਇਹ ਸਾਰੇ ਪੰਥਕ ਨੇ, ਸੌ ਪਰਸੈਂਟ ਪੰਥਕ ਨੇ। ਜਿਹੜੇ ਬਣਨਗੇ, ਗੁਰੂ ਮਹਾਰਾਜ ਦੀ ਕਿਰਪਾ ਨਾਲ ਪੰਥ ਵਾਲੇ ਬਣਨਗੇ।
ਪਰ ਕਿਵੇਂ ਵੇਖਦੇ ਹੋ, ਕਿਉਂਕਿ ਅ, ਕਾਫੀ ਜ਼ਿਆਦਾ ਰੋਸ਼ ਜੋ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਸੀਗਾ ਕਿ ਅ, ਜੋ ਬੇਅਦਬੀਆਂ ਦਾ ਇੱਕ ਟੈਗ ਲੱਗਾ ਪਿਆ ਸ਼੍ਰੋਮਣੀ ਅਕਾਲੀ ਦਲ ਤੇ, ਜੇਕਰ ਅਸੀਂ ਨਸ਼ੇ ਦੀ ਗੱਲ ਕਰ ਲਈਏ ਤਾਂ ਬਿਕਰਮ ਸਿੰਘ ਜੀ ਮਜੀਠੀਆ ਉਹਨਾਂ ਦੇ ਨਾਂ ਦੇ ਉੱਤੇ ਨਸ਼ੇ ਦਾ ਵੀ ਟੈਗ, ਕਿਉਂਕਿ ਜੋ ਕੇਸ ਇੱਕ ਚੱਲਦਾ ਵੀ ਪਿਆ, ਹਾਲਾਂਕਿ ਉਹ ਸਿੱਧ ਨਹੀਂ ਹੋ ਸਕਿਆ ਜੇ ਕੋਈ ਵੀ, ਪਰ ਕੇਸ ਚੱਲ ਰਿਹਾ, ਤਾਂ ਕਿਤੇ ਨਾ ਕਿਤੇ ਢਾਹ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੱਗ ਰਹੀ ਹੈ।
ਦੇਖੋ, ਉਹ ਢਾਹ ਦੀ ਸਜ਼ਾ ਹੀ ਭੁਗਤ ਰਹੇ ਹਾਂ ਅਸੀਂ, ਪਰ ਗੁਰੂ ਨੇ ਬਖਸ਼ਿਸ਼ ਕਰਨੀ, ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ। ਇਹ ਜਦੋਂ ਗੁਰੂ ਘਰ ਦੇ ਵਿੱਚ ਆ ਗਏ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਗਏ, ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਗਏ, ਫਿਰ ਸਾਰਾ ਕੁਝ ਠੀਕ ਹੋ ਜੂ।
ਪਰ ਕਿਵੇਂ ਵੇਖਦੇ ਹੋ ਤੁਸੀਂ ਅ, ਕਿ ਅੱਜ ਖਾਸ ਤੌਰ ਦੇ ਉੱਤੇ ਅ, ਜਦੋਂ ਕਿ ਸ਼੍ਰੋਮਣੀ ਅਕਾ- ਅ, ਅਕਾਲੀ ਦਲ ਵੱਲੋਂ ਅ, ਜਦੋਂ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ ਸਾਰੇ ਮੰਤਰੀ ਮੰਡਲ ਜੋ ਸੱਤ ਤੋਂ ਸਤਾਰਾਂ ਤੱਕ ਦਾ ਇੱਥੇ ਪੇਸ਼ ਹੋਵੇ ਤਾਂ ਸਪਸ਼ਟੀਕਰਨ ਦੇਵੇ, ਤਾਂ ਲੱਗਦਾ ਕਿ ਸਪਸ਼ਟੀਕਰਨ ਦੇਣ ਤੋਂ ਬਾਅਦ ਹੁਣ ਜਿਹੜਾ ਗ੍ਰਾਫ ਸ਼੍ਰੋਮਣੀ ਅਕਾਲੀ ਦਲ ਦਾ ਵਧੂਗਾ?
ਦੇਖੋ, ਉਹ ਸਪਸ਼ਟੀਕਰਨ ਤੋਂ ਬਾਅਦ ਜਥੇਦਾਰ ਸਾਹਿਬ ਨੇ ਦੇਖਣਾ ਹੈ ਵੀ ਕੀ ਕਰਨਾ ਹੈ, ਕਿਵੇਂ ਕਰਨਾ ਹੈ। ਇਹ ਉਹਨਾਂ ਦੇ ਕਹਿਣ ਦੇ ਮੁਤਾਬਕ ਸਾਰਾ ਕੁਝ, ਫਿਰ ਉਹ ਤੋਂ ਬਾਅਦ ਹੀ ਰਿਜ਼ਲਟ ਆਉਣਾ ਹੈ।
ਪਰ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਅਕਸ ਠੀਕ ਹੋਊਗਾ?
ਬਹੁਤ ਵਧੀਆ ਹੋਊਗਾ, ਬਹੁਤ ਚੰਗਾ ਹੋਊਗਾ। ਦੇਖੋ, ਜਦੋਂ ਅਸੀਂ ਗੁਰੂ ਘਰ ਚ ਆ ਗਏ, ਆ ਕੇ ਨਤਮਸਤਕ ਹੋ ਗਏ, ਫਿਰ ਸਾਰੀਆਂ ਪਾਪ ਧੋਤੇ ਜਾਂਦੇ ਤੁਹਾਡੇ।
ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚ ਬਣੂਗੇ ਜੇ ਆਉਣ ਵਾਲੀਆਂ ਚੋਣਾਂ
ਬਹੁਤ ਬਣਨਗੇ, ਮੈਜੋਰਟੀ ਸ਼੍ਰੋਮਣੀ ਅਕਾਲੀ ਦਲ ਦੇ ਬਣਨਗੇ।
ਮੈਜੋਰਟੀ ਚ ਬਣਨਗੇ?
ਧੰਨਵਾਦ।
ਜੀ, ਤਾਂ ਖਾਸ ਤੌਰ ਦੇ ਉੱਤੇ ਤੁਸੀਂ ਵੇਖਿਆ ਕਿ Surjit Singh Rakhra ਜੋ ਨੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੇਸ਼ ਹੋਏ ਸਨ, ਤਾਂ ਉਹਨਾਂ ਵੱਲੋਂ ਇੱਥੇ ਆ ਕੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਤਾਂ ਸਿੰਘ ਸਾਹਿਬ ਜੀ ਨੂੰ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ। ਤੇ ਉਸ ਤੋਂ ਅਲਾਇਦਾ ਜੋ ਕਹਿ ਸਕਦੇ ਹਾਂ ਕਿ ਸਰਪੰਚੀ ਚੋਣਾਂ ਨੂੰ ਲੈ ਕੇ ਵੱਡਾ ਬਿਆਨ ਜੋ ਉਹਨਾਂ ਵੱਲੋਂ ਵੀ ਦਿੱਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਵੱਡੇ ਪੱਧਰ ਦੇ ਉੱਤੇ ਜੋ ਆ ਜੋ ਸਰਪੰਚ ਬਣਨਗੇ, ਮੈਜੋਰਿਟੀ ਦੇ ਨਾਲ ਬਣਨਗੇ। ਤਾਂ ਦੇਖਣ ਵਾਲੀ ਗੱਲ ਇਹ ਆ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਕੀ ਅਕਸ ਇਹਨਾਂ ਚੋਣਾਂ ਦੇ ਵਿੱਚ ਰਹਿੰਦਾ, ਕੀ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਸੰਦ ਕਰਨਗੇ ਜਾਂ ਨਹੀਂ, ਤਾਂ ਇਕੱਲੀ ਇਕੱਲੀ ਤਸਵੀਰ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।